ਵੀ ਅਮਰਿੰਦਰ ਦਾ 5 ਸਾਲ ਦੇ ਵਿੱਚ ਇਹਨੇ ਫਿਰ ਕਿਸ ਤਰ੍ਹਾਂ ਦਾ ਦੌਰ ਰਿਹਾ ਉਹ?
ਦੇਖੋ, ਗੱਲ ਖਾਲੀ ਅਮਰਿੰਦਰ ਸਿੰਘ ਨਾਲ ਠੀਕ ਸੀ, ਇਹਦਾ ਕਾਰੋਬਾਰ ਵੀ ਠੀਕ ਸੀ।
ਜੀ। ਟੋਟਲ ਮੋਨੋਪੋਲਾਈਜ਼ ਕਿਵੇਂ ਕੀਤਾ ਇਹਨੇ Punjab ਸਾਰਾ?
ਪੂਰਾ ਮੋਨੋਪੋਲਾਈਜ਼ ਹੈ ਕਿ ਵੀ ਸਾਰਿਆਂ ਜਿਹਨਾਂ ਜਿਹਨਾਂ ਦੀ ਪਰਚੀ ਨੇ, ਜਿਹੜੀਆਂ ਜਿਹੜੀਆਂ ਪਰਚੀਆਂ ਨਿਕਲਦੀਆਂ ਨਾ, ਪਰਚੀਆਂ ਜ਼ਿਆਦੀਆਂ ਪਾ ਲੈਣੀਆਂ, ਆਪਣੇ ਬੰਦਿਆਂ ਦੀ ਨਿਕਲ ਜਾਣੀਆਂ, ਫਿਰ ਜਿਹਨਾਂ ਹੋਰਾਂ ਦੀਆਂ ਨਿਕਲ ਜਾਣੀਆਂ ਉਹਨਾਂ ਨੂੰ ਪਾਰਟਨਰ ਬਣਾ ਲੈਣਾ।
ਉਹਦਾ ਕੀ ਪੱਤਾ ਨਹੀਂ ਸੀ ਹਿਲਦਾ ਸ਼ਰਾਬ ਦੇ ਫੀਲਡ 'ਚ। ਜੀ। ਹੂੰ
ਫਿਰ ਤਾਂ ਆਰਮੀ ਵੀ ਆਪਣੀ ਸੀ ਤੇ ਲੋਕਾਂ ਦੀਆਂ ਪੇਟੀਆਂ, ਸਾਡਾ ਇਲੈਕਸ਼ਨ ਹਾਰਨ ਦਾ ਮਾਝੇ ਦੇ ਵਿੱਚ, ਮਾਝੇ ਦੇ ਬੜੇ ਗੈਰਤਮੰਦ ਲੋਕ ਆ,
ਹੂੰ ਮੈਂ ਦੇਖਿਆ ਮੈਰਿਜ ਪੈਲੇਸ ਹੋਰ, ਇਹ ਤਾਂ ਇਹਦੀ ਆਰਮੀ, ਪੌਂਟੀ ਚੱਡੇ ਦੀ ਆਰਮੀ ਖੁਦ ਚੈੱਕ ਕਰਦੀ ਹੁੰਦੀ ਸੀ।
ਕਰਦੀ ਸੀ ਉਹ। ਮਹਾਰਾਜ ਨੇ ਛੁੱਟ ਸੀ, Captain Amrinder Singh ਵੱਲੋਂ ਛੁੱਟ ਸੀ।
ਮਤਲਬ ਹਾਂ,
ਹਾਂ, ਤੇ ਉਹ ਜਾਂਦੇ ਸੀ, ਲੇਕਿਨ ਮਾਝੇ ਵਾਲਿਆਂ ਨੇ,
ਇੱਕ ਸਰਕਾਰ ਇਹਦਾ ਪ੍ਰਾਈਵੇਟ ਆਰਮੀ ਨੂੰ ਕਿਵੇਂ ਛੋਟ ਦੇ ਦਿੰਦੀ ਹੈ?
ਚਲੋ ਇਹ ਤਾਂ ਹੁਣ ਜਵਾਬ ਮਹਾਰਾਜਾ ਸਾਹਿਬ ਦੇ ਸਕਦੇ ਆ, ਰਾਣਾ ਤਾਂ ਨਹੀਂ ਦੇ ਸਕਦਾ।
ਨਹੀਂ, ਪਰ ਤੁਸੀਂ ਉਸ ਸਰਕਾਰ 'ਚ ਐਮਐਲਏ ਸੀਗੇ, ਐਮਪੀ ਰਹੇ।
ਐਮਐਲਏ ਬਣਨਾ ਕੀ ਹੋ ਜਾਂਦਾ, ਲੇਕਿਨ ਗੱਲ ਇਹ ਆ ਕਿ ਵੀ ਮੁੱਖ ਮੰਤਰੀ ਦੇ ਕੰਮ ਹੈ ਸਾਰੇ, ਇਹਦਾ ਜਵਾਬ ਮੁੱਖ ਮੰਤਰੀ ਦੇ ਸਕਦੇ ਆ।
ਹੂੰ
ਪ੍ਰਾਈਵੇਟ ਆਰਮੀ ਸੀ, ਲੋਕਾਂ ਦੀਆਂ ਪੇਟੀਆਂ ਤਾਈਂ ਤਲਾਸ਼ੀ ਲੈਂਦੇ ਸੀਗੇ, ਔਰ ਮਾਝੇ ਵਾਲਿਆਂ ਨੇ ਨਹੀਂ ਭੁੱਲੀ, ਟਿਕਾ ਕੇ ਠੋਕ ਕੇ ਹਰਾਏ, ਬਹੁਤ ਬੁਰੀ ਤਰ੍ਹਾਂ ਹਰਾਇਆ ਸਾਨੂੰ।
ਹੂੰ
ਠੀਕ ਨਹੀਂ, ਦੁਆਬੇ 'ਚ ਵੀ ਝਟਕਾ ਲੱਗਾ, ਲੇਕਿਨ ਦੁਆਬਾ ਓਵਰਆਲ ਠੀਕ ਸੀ, ਬਾਕੀਆਂ ਨੂੰ ਚੰਗਾ ਸੀ, ਬਿਲਕੁਲ ਸਾਫ਼ ਹੋ ਗਏ ਸੀ।
ਦੁਆਬੇ 'ਚੋਂ ਵੀ ਕਾਫੀ ਝਟਕਾ ਲੱਗਿਆ ਸੀ। ਮਾਝੇ ਤਾਂ ਜਮਾਂ ਹੀ ਹੂੰਝਤੇ ਸੀ।
ਚਲੋ ਖੈਰ, ਗੱਲ ਹੈ ਕਿ ਵੀ ਪੌਂਟੀ ਦਾ ਯੂਪੀ 'ਚ ਵੀ ਫਿਰ ਬੜਾ ਕੰਟਰੋਲ ਰਿਹਾ। ਫਿਰ ਇਹਦੇ ਵਿੱਚ ਦਿਮਾਗ 'ਚ ਇੱਕ ਵਹਿਮ ਪੈ ਗਿਆ ਪੌਂਟੀ ਚੱਡੇ ਦੇ ਕਿ ਯਾਰ ਮੈਨੂੰ ਗੋਲੀ ਨਾ ਮਾਰਨਾ ਤਾਂ ਮੈਨੂੰ ਜਵਾਹਰ ਜੈਸਵਾਲ ਮਰਵਾਊਗਾ।
ਹੂੰ ਅੱਛਾ।
ਮੇਰੇ ਨਾਲ ਵੀ ਗੱਲਾਂ ਕੀਤੀਆਂ। ਮੈਂ ਕਿਹਾ ਯਾਰ ਤੂੰ ਉਹਦੇ ਮਗਰ ਐਵੇਂ ਪਿਆ, ਉੱਥੇ ਕਿਤੇ ਇਹ ਵੀ ਇੱਕ ਸ਼ਰਾਬ ਦਾ ਇਹਦੇ ਨਾਲੋਂ ਵੱਡਾ ਠੇਕੇਦਾਰ ਸੀ, ਉਹਨੂੰ ਵੀ ਮੈਂ ਸ਼ੂਗਰ ਮਿਲ ਲਵਾ ਕੇ ਦਿੱਤੀ ਮਹਾਰਾਜਗੰਜ।
ਜਵਾਹਰ ਜੈਸਵਾਲ ਕੌਣ ਸੀ? ਯੂਪੀ ਦਾ। ਅੱਛਾ ਜੀ।
ਫਿਰ ਉਹਨੇ ਆਪਣੇ ਆਪ ਦੂਜੀ ਇੱਕ ਹੋਰ ਲਈ ਸ਼ੂਗਰ ਮਿਲ, ਫਿਰ ਉਹਨੇ ਚਾਰ ਲੈ ਲਈਆਂ ਇਕੱਠੀਆਂ ਹੋਰ ਬਿਹਾਰ 'ਚ। ਖੈਰ ਉਹ ਚਲੀਆਂ ਚੁਲੀਆਂ ਨਹੀਂ, ਕੁੱਲ ਮਿਲਾ ਕੇ ਉਹਦਾ sugar business is not doing well. ਉਹ ਹੋਟਲਸ 'ਚ ਵੀ ਆ, ਫਿਰ ਉਹ ਰੀਅਲ ਸਟੇਟ 'ਚ ਵੀ ਸੀ, ਬੜਾ ਵਧੀਆ ਬੰਦਾ ਉਹ ਵੀ। ਤੇ ਇਹਨੂੰ ਉਹਦੇ 'ਤੇ ਵਹਿਮ ਹੋ ਗਿਆ ਕਿ ਇਹਨੇ ਮੈਨੂੰ ਮਰਵਾਉਣਾ।
ਹੂੰ
ਮੈਂ ਵੀ ਇਹਨੂੰ ਕਿਹਾ ਕਿ ਤੂੰ ਕਿਉਂ? ਕਹਿੰਦਾ ਮੇਰੇ ਕੋਲ ਰਿਕਾਰਡਿੰਗ ਆ, ਮੈਨੂੰ ਹੋਮ ਸੈਕਟਰੀ ਨੇ ਜਾਂ ਡੀਜੀ ਨੇ ਕਿਹਨੇ ਰਿਕਾਰਡਿੰਗ ਕਰਕੇ ਦਿੱਤੀ ਉਹਦੀ। ਮੈਂ ਕਿਹਾ ਹੋਊਗਾ ਯਾਰ ਇਹਨਾਂ ਦਾ ਆਪਸ 'ਚ। ਫਿਰ ਉਹ ਕਸੂਰ ਕਿਸੇ ਦਾ ਹੂਚ ਦੇ 'ਚ ਬੰਦੇ ਮਰ ਗਏ ਕਾਨਪੁਰ, ਕਾਨਪੁਰ ਜਾਂ ਕਿਤੇ ਇਲਾਹਾਬਾਦ।
ਅੱਛਾ ਜੀ।
ਫਿਰ ਇਹਨੇ ਨਾ ਜੀ ਬਨਾਰਸ, ਉੱਥੇ ਉਹਦੇ ਠੇਕੇ ਵੀ ਨਹੀਂ ਸੀ।
ਅੱਛਾ ਜੀ। ਹੂੰ
ਮਾਇਆਵਤੀ ਦੇ ਰਾਜ 'ਚ ਉਹਦੇ ਮਰਡਰ ਦਾ 100 ਕੁਛ ਬੰਦਿਆਂ ਦਾ ਕੇਸ ਹੋਆ ਕੇ ਉਹਨੂੰ 7-8 ਸਾਲ ਜੇਲ੍ਹ 'ਚ ਰੱਖਿਆ।
ਅੱਛਾ ਜੀ।
ਫਿਰ ਬੜੀ ਮੁਸ਼ਕਿਲ ਨਾਲ ਛੁੱਟਿਆ। ਲੇਕਿਨ ਮੌਤ ਗੋਲੀ ਨਾਲ ਹੀ ਹੋਣੀ ਸੀ।
ਅੱਛਾ, ਹੁਣ ਤੁਸੀਂ ਮਾਇਆਵਤੀ ਵਾਲਾ ਜਿਹੜਾ ਜ਼ਿਕਰ ਕੀਤਾ, ਕਿਉਂਕਿ ਜਦੋਂ Punjab ਦੀ ਤੇ ਉੱਤਰ ਪ੍ਰਦੇਸ਼ ਦੀ ਇਲੈਕਸ਼ਨ ਇਕੱਠੀ ਹੁੰਦੀ ਹੈ 2007 ਦੇ ਵਿੱਚ, ਜਦੋਂ ਅਮਰਿੰਦਰ ਸਿੰਘ ਸੱਤਾਹੀਣ ਹੋ ਜਾਂਦੇ ਨੇ ਤਾਂ ਉਦੋਂ ਹੀ ਮਾਇਆਵਤੀ ਉੱਤਰ ਪ੍ਰਦੇਸ਼ ਦੇ Chief Minister ਬਣਦੇ ਨੇ। ਤਾਂ ਮਾਇਆਵਤੀ ਦੇ ਰਾਜ ਦੇ ਵਿੱਚ ਜਿਹੜਾ ਸਭ ਤੋਂ ਜਿਹੜਾ ਚਰਚਿਤ ਗੱਲ ਸੀ ਵੀ ਇਹ ਇੱਕ ਲਿਕਰ ਕਾਰਪੋਰੇਸ਼ਨ ਦਾ ਹੈੱਡ ਬਣ ਜਾਂਦਾ। ਉਹ ਸਾਰੀ ਗੇਮ ਕਿਵੇਂ ਚੱਲਦੀ ਹੈ? ਗੇਮ ਕਹਿ ਲਓ, ਪਲਾਨ ਕਹਿ ਲਓ
ਦੇਖੋ, ਉਹਦਾ ਮੈਨੂੰ ਪੂਰਾ ਤਾਂ ਨਹੀਂ ਪਤਾ, ਲੇਕਿਨ
ਜੀ, ਕਿਉਂਕਿ ਉਹ ਟੇਲਰ ਮੇਡ ਸੀ ਸਾਰਾ ਵੀ ਕਿਹਨੂੰ ਬਣਾਇਆ ਜਾਵੇ ਕਿਵੇਂ।
ਫੇਰ ਤਾਂ ਇਹ ਵੀ ਹਾਲਾਤ ਹੋ ਗਏ ਕਿ ਜਿੱਥੇ ਸ਼ੀਰਾ, ਜਿੱਦਾਂ ਸ਼ੂਗਰ ਮਿੱਲਾਂ ਦਾ ਸ਼ੀਰਾ, ਉਹਦਾ ਇੰਨੇ ਪਰਸੈਂਟ ਪੌਂਟੀ ਲਿਜਾਊਗਾ,
ਜੀ। ਆਰਡਰ ਸੀ ਸਰਕਾਰ ਦਾ।
ਆਰਡਰ ਸੀ।
ਅੱਛਾ।
ਫਿਰ ਸਾਰੀ ਸ਼ੂਗਰ, ਸਾਰੀ ਲਿਕਰ ਇਹ ਕੰਟਰੋਲ ਕਰਦਾ ਸੀ, ਮੋਲੈਸਿਸ ਇਹ ਕੰਟਰੋਲ ਕਰਦਾ ਸੀ, ਫਿਰ ਤਾਂ ਹਰ ਜਗ੍ਹਾ ਹੀ ਕੰਟਰੋਲ ਕਰਦਾ ਸੀ।
ਇੱਕ ਉਹ ਕਿੱਸਾ ਜਿਹੜਾ ਮੈਨੂੰ ਯਾਦ ਹੈ ਅੱਜ ਵੀ, ਜਿਹੜੀ ਉਹ ਕੰਪਨੀ ਦਾ ਤੁਹਾਨੂੰ ਪਤਾ ਉਹ ਜਿਹੜੀ ਮੈਕਡਾਵਲ ਕਿਹੜੀ ਕੰਪਨੀ ਦੀ ਆ ਉਹ, ਉਹਦੀ ਬੜੀ ਬਾਂਹ ਮਰੋੜੀ ਸੀ ਇਹਨਾਂ ਨੇ। ਜਿਹੜਾ ਇੱਕ ਠੇਕੇਦਾਰਾਂ ਨੂੰ ਇੱਕ ਛੋਟ ਹੁੰਦੀ ਹੈ ਵੀ 60 ਦਿਨ ਜਾਂ ਕਿੰਨੇ ਦਿਨ ਬਾਅਦ ਪੈਸੇ ਪੇਮੈਂਟ ਜਿਹੜੀ ਕਰਨੀ ਹੈ, ਉਹਦੀ ਲਿਕਰ ਦੀ, ਉਹਦੀ ਮੈਕਡਾਵਲ ਦੀ ਸਭ ਤੋਂ ਵੱਧ ਸੇਲ ਉੱਥੇ ਨੰਬਰ 1, ਤੇ ਇਹਨੇ ਸੇਲ ਹੀ ਬੰਦ ਕਰਾਤੀ ਸੀ ਉਸ ਬ੍ਰਾਂਡ ਦੀ।
ਹਾਂਜੀ ਹਾਂਜੀ, ਸਭ ਕੁਝ ਦੇਖੋ ਜੀ, ਉਹ ਤਾਂ ਜਦੋਂ ਮੁੱਖ ਮੰਤਰੀ ਨਾਲ ਆ, ਐਕਸਾਈਜ਼ ਡਿਪਾਰਟਮੈਂਟ ਨਾਲ ਆ, ਜੋ ਮਰਜ਼ੀ ਕਰ ਦਿਓ
ਉਹ ਕਿਵੇਂ ਕਰਾਇਆ ਸੀ? ਤੁਸੀਂ ਇੱਕ ਪਾਰਟਿਕੂਲਰ ਬ੍ਰਾਂਡ ਦੀ ਕਰ ਸਕਦੇ ਹੋ।
ਯਾਰ, ਜਦੋਂ ਮੁੱਖ ਮੰਤਰੀ ਨਾਲ ਹੋਵੇ ਜੋ ਮਰਜ਼ੀ ਕਰੋ।
ਨਹੀਂ ਹੋਇਆ ਕਿਵੇਂ ਉਹ
ਇਹ ਮਿਲੀ ਭੁਗਤ ਨਾਲ, ਉਹਦੀ ਇਨ ਡੈਪਥ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਕਿਉਂਕਿ ਮੇਰੇ ਨਾਲ ਤਾਂ ਫਿਰ।
ਜੀ? ਕਿਉਂਕਿ Punjab ਦੇ ਵਿੱਚ ਵੀ ਇੱਕ ਵਾਰੀ ਤੁਹਾਡੇ ਯਾਦ ਹੋਊ, ਜਿਹੜੀ ਹੈ ਰਮ ਬਹੁਤ ਮਸ਼ਹੂਰ ਹੈ, ਓਲਡ ਮੌਕ, ਉਹ ਕਈ ਸਾਲ ਬੰਦ ਰਹੀ।
ਹਾਂਜੀ,
Punjab ਦੇ ਇੱਕ ਸਿਆਸਤਦਾਨ ਨੇ ਆਪਦੇ ਪਾਵਰਫੁਲ ਰਿਹਾ ਉਹ, ਉਹਨੇ ਆਪਦੇ ਬ੍ਰਾਂਡ ਨੂੰ ਪ੍ਰਮੋਟ ਕਰਨ ਲਈ Punjab ਦੇ ਵਿੱਚ ਕੁਝ ਟਾਈਮ ਰਹੀ।
ਦੇਖੋ ਜੀ, ਇਹਦੇ ਬਾਰੇ ਗਹਿਰਾਈ 'ਚ ਤਾਂ ਨਹੀਂ ਮੈਨੂੰ ਪਤਾ, ਲੇਕਿਨ ਹੁਣ ਨੂੰ ਕੁਛ ਵੀ ਹੋ ਸਕਦਾ।
ਅੱਛਾ ਚਲੋ, ਹੁਣ ਆਪਾਂ ਮਾਇਆਵਤੀ ਨਾਲ ਕਿਵੇਂ ਫਿਰ ਇਹ ਸਾਰਾ ਯੂਪੀ 'ਚ ਕੀਤਾ ਉਹ ਸਾਰਾ ਦੱਸੋ।
ਗੱਲ ਹੈ ਮਾਇਆਵਤੀ ਦਾ ਰਾਜ ਕਹੋ, ਕਰਨਾ ਤਾਂ ਆਪਣੇ ਦਮ ਤੇ ਹੁੰਦਾ।
ਹਾਂ, ਉਹੀ ਮਾਇਆਵਤੀ ਦੀ ਹਕੂਮਤ ਦੌਰਾਨ
ਰਾਜ ਮਾਇਆਵਤੀ ਦਾ ਸੀ, ਪੌਂਟੀ ਦੀ ਤੁੱਤੀ ਬੋਲਦੀ ਸੀ, ਕੋਈ ਪ੍ਰੋਬਲਮ ਨਹੀਂ ਸੀ ਪੌਂਟੀ ਨੂੰ। ਵੈਸੇ ਉਦੋਂ ਪਹਿਲਾਂ ਜੇ ਚੱਲੀਏ ਤਾਂ ਬੀਜੇਪੀ ਦੇ ਰਾਜ 'ਚ ਵੀ ਕੋਈ ਪ੍ਰੋਬਲਮ ਨਹੀਂ ਸੀ ਇਹਨੂੰ। ਉਦੋਂ ਪਹਿਲਾਂ ਬੀਜੇਪੀ ਦੇ ਵੀ ਰਹੇ, ਮੁਲਾਇਮ ਸਿੰਘ ਦੇ ਵੀ ਰਹੇ, ਮਾਇਆਵਤੀ ਦਾ ਵੀ ਰਾਜ ਰਿਹਾ ਆ। ਫਿਰ ਬੀਜੇਪੀ ਦਾ ਕੁਛ ਇੱਕ ਜਿਹੜਾ ਟਰਮ ਵਿੱਚ ਪਹਿਲਾਂ ਆਇਆ, ਉਹਦੇ 'ਚ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਸੀ,
ਜਦੋਂ ਰਾਜਨਾਥ ਸਿੰਘ ਵਗੈਰਾ Chief Minister ਬਣਦੇ ਨੇ,
ਉਹ ਨੋ ਪ੍ਰੋਬਲਮ, ਠੀਕ ਸੀ।
ਜਦੋਂ 2007 ਦੇ ਵਿੱਚ Punjab ਦੇ ਵਿੱਚ ਸੱਤਾ ਫਿਰ ਤਬਦੀਲ ਹੋ ਜਾਂਦੀ ਹੈ, ਅਕਾਲੀ ਦਲ ਪਾਵਰ 'ਚ ਆ ਜਾਂਦਾ ਹੈ। ਉਦੋਂ ਅਕਾਲੀ ਦਲ ਦੇ ਕਈ ਜਿਹੜੇ ਪਾਵਰਫੁਲ ਲੀਡਰ ਸੀਗੇ, ਸ਼ਰਾਬ 'ਚ ਕਾਫੀ ਉਹਨਾਂ ਦਾ ਇੰਟਰਸਟ ਹੈ, ਬਿਜ਼ਨਸ ਹੈ ਉਹਨਾਂ ਦੇ ਆਪ ਦੀਆਂ ਮਿੱਲਾਂ ਮੁੱਲਾਂ ਹੋਰ ਬਹੁਤ ਕੁਛ। ਉਦੋਂ ਫਿਰ ਪੌਂਟੀ ਚੱਡੇ ਦਾ ਰੋਲ ਕਿੰਨਾ ਕੁ ਰਹਿ ਜਾਂਦਾ, ਕੀ ਫਰਕ ਪੈਂਦਾ
ਮੇਰੇ ਖਿਆਲ ਨਾਲ Ponty Chadha ਦੀ ਡੈਥ ਤੋਂ ਬਾਅਦ
ਜੀ?
ਪੌਂਟੀ ਚੱਡੇ ਦੀ ਡੈਥ ਤੋਂ ਬਾਅਦ ਆਟੋਮੈਟਿਕਲੀ ਇਹਨਾਂ ਦਾ ਕੰਮ ਘਟਦਾ Punjab 'ਚ।
ਹੂੰ ਜੀ ਹੂੰ
Punjab 'ਚ ਫਿਰ ਯੂਪੀ ਦੇ ਹਿੱਸੇਦਾਰ ਵੀ ਜਿਹੜੇ ਆ ਉਹ ਵੱਧ ਹਿੱਸਾ ਮੰਗਣ ਲੱਗ ਪੈਂਦੇ ਹੁੰਦੇ ਜਦੋਂ ਕਿਲ੍ਹਾ ਢਹਿੰਦਾ ਹੋਵੇ, ਅਤੇ ਹਰ ਜਗ੍ਹਾ ਹੀ ਅਸਰ ਆਇਆ, Punjab 'ਚ ਵੀ ਆਇਆ।
ਠੀਕ ਹੈ। ਹੂੰ ਹੂੰ
ਹਾਂ, Punjab ਦੇ ਵਿੱਚ
ਹੂੰ
ਦੀਪਾ ਚੱਢਾ, ਉਹਨੇ ਫਿਰ ਬਹੁਤ ਕੰਮ ਲਿਆ।
ਇਹਦੀ ਭਰਜਾਈ ਨੇ।
ਹਾਂ, ਉਹ ਵੀ ਕੋਈ ਨਜਾਇਜ਼ ਨਹੀਂ, ਜਾਇਜ਼ ਹੈ ਯਾਰ, ਬਿਜ਼ਨਸ ਆ।
ਨਹੀਂ, ਬਿਜ਼ਨਸ ਕਰਨਾ ਹੈ, ਹਾਂ ਬਿਜ਼ਨਸ। ਹਾਂ, ਉਹ ਫਿਰ ਜਿਹੜਾ ਅਕਾਲੀਆਂ ਦੇ ਰਾਜ 'ਚ ਫਿਰ ਜਿਹੜੇ ਠੇਕਿਆਂ ਦਾ ਕੰਟਰੋਲ ਦੀਪਾ ਚੱਢਾ ਕੋਲ ਰਿਹਾ ਜਾਂ ਜਿੰਨਾ ਕੁ ਉਹਨਾਂ ਦਾ ਹਿੱਸਾ ਸੀ।
ਇਹ ਕੰਸੋਰਟੀਅਮ ਹੀ ਹੁੰਦੀ ਆ।
ਹੂੰ
ਅਗਲੇ ਨੂੰ ਹੁੰਦਾ ਯਾਰ ਮੇਰੀ ਮਿਲ ਦਾ ਪ੍ਰੋਡਕਟ ਵਿਕ ਰਿਹਾ, ਇਹ ਐਡਵਾਂਟੇਜ ਮਿਲ ਜਾਂਦੀ ਆ ਅਤੇ ਨਾਲ ਹਿੱਸਾ ਪੈ ਰਿਹਾ।
ਹੂੰ ਹੂੰ
ਅਤੇ ਇਹਨਾਂ ਦਾ ਖਾਨਦਾਨੀ ਕੰਮ ਸ਼ਰਾਬ ਦਾ ਸੀਗਾ, ਸ਼ਰਾਬ ਦੇ ਠੇਕਿਆਂ ਦਾ ਸੀ। ਅਤੇ ਖੈਰ ਪੌਂਟੀ ਨੇ ਜੋ ਤਰੱਕੀ ਕੀਤੀ, ਵਿਜੇ ਮਾਲਿਆ ਵਰਗੇ ਮੈਂ ਇਹਦੇ ਦੇਖੇ ਉੱਥੇ।
ਹੂੰ ਅੱਛਾ ਜੀ।
ਯੈਸ, ਫਿਰ ਤਾਂ ਤੂੰ you name a thing, ਜੇ ਡੱਟ ਵੀ ਬਣਦਾ ਤਾਂ ਡੱਟ ਦੀ ਫੈਕਟਰੀ, ਜੇ ਡੱਬੇ ਚਾਹੀਦੇ ਤਾਂ ਡੱਬਿਆਂ ਦੀ ਫੈਕਟਰੀ, ਜੇ ਲੇਬਲ ਹੈ ਤਾਂ ਲੇਬਲ ਦਾ ਕੰਮ, ਅਤੇ ਜੇ ਸ਼ਰਾਬ ਆ ਸ਼ਰਾਬਾਂ ਦੇ ਕਾਰਖਾਨੇ, ਤਾਂ ਬਰੂਰੀਆਂ ਵੀ।
ਹੂੰ
ਉਹ ਕਰਨਲ ਬਰੂਰੀ ਜਿਹੜੀ ਮੋਹਨ ਮੀਕਨ ਦੀ ਸੀ ਉਹ ਲੈ ਕੇ ਉਹ ਵੀ ਚਲਾਈ।
ਅੱਛਾ।
ਖੈਰ ਕਿਸਮਤ ਦਾ ਧਨੀ ਸੀ ਔਰ ਦਲੇਰ ਸੀ,
ਦਲੇਰੀ ਤੋਂ ਬਿਨਾਂ ਪੈਸਾ ਤੁਸੀਂ ਇਨਵੈਸਟ ਨਹੀਂ ਕਰ ਸਕਦੇ, ਪੈਸਾ ਖਰਚ ਨਹੀਂ ਸਕਦੇ, ਇਹਦੇ ਲਈ ਦਲੇਰੀ ਤਾਂ ਚਾਹੀਦੀ ਹੈ।
ਦਲੇਰੀ।
ਅੱਛਾ, ਜਿਹੜਾ ਜਦੋਂ 2017 'ਚ ਫਿਰ Captain Amrinder Singh ਆ ਜਾਂਦੇ ਨੇ, ਉਦੋਂ Punjab ਦੇ ਵਿੱਚ ਚੱਢਾ ਪਰਿਵਾਰ ਦਾ ਕਹਿ ਲਈਏ, ਹੁਣ ਚੱਢਾ ਤਾਂ ਉਦੋਂ ਪੌਂਟੀ ਤਾਂ ਆਪ ਸੀਨ ਤੇ ਹੈ ਨਹੀਂ, ਦੀਪਾ ਚੱਢਾ ਦਾ ਕਿੰਨਾ ਕੁ ਰੋਲ ਰਹਿ ਜਾਂਦਾ?
ਥੋੜ੍ਹਾ ਬਹੁਤ, ਜ਼ਿਆਦਾ ਨਹੀਂ। ਮੇਰੇ ਖਿਆਲ ਨਾਲ ਜਲੰਧਰ ਜ਼ਿਲ੍ਹਾ ਉਹਦੇ ਕੋਲ ਹੁੰਦਾ ਸੀ।
ਕਿਉਂਕਿ ਉਦੋਂ ਕਿਉਂਕਿ ਇੱਕ ਇਹ ਵੀ ਰੌਲਾ ਪਿਆ ਸੀ ਨਾ ਉਦੋਂ, ਉਹ ਖੰਡ ਮਿਲ ਦਾ ਜਿਹੜਾ ਪਾਣੀ ਦੇ ਵਿੱਚ ਕੁਛ ਰਲ ਗਿਆ ਸੀ, ਪੋਲੂਸ਼ਨ ਦਾ ਰੌਲਾ ਰੂਲਾ ਪਿਆ ਸੀ ਉਦੋਂ।
ਪੋਲੂਸ਼ਨ।
ਫਿਰ ਸ਼ਰਾਬ ਦੇ ਮਸਲੇ ਦੇ ਵਿੱਚ ਬਹੁਤਾ ਬਿਜ਼ਨਸ ਹੈ ਨਹੀਂ ਸੀ ਇਹਨਾਂ ਕੋਲ, ਇਸ ਪਰਿਵਾਰ ਕੋਲ।
ਸ਼ਰਾਬ ਸੀਗਾ ਇਸ ਪਰਿਵਾਰ ਕੋਲ ਨਹੀਂ, ਦੀਪਾ ਕੋਲ ਸੀ। ਰਾਜੂ ਛੱਡ ਗਿਆ ਸੀ Punjab.
ਅੱਛਾ ਜੀ।
ਫਿਰ ਸਾਰਾ ਕੰਮ ਪੌਂਟੀ ਚੱਡੇ ਤੋਂ ਬਾਅਦ ਸ਼ਰਾਬ ਦਾ, ਬਾਕੀ ਇਹਨਾਂ ਦਾ ਕਾਰੋਬਾਰ ਕਈਆਂ ਸਟੇਟਾਂ 'ਚ ਆ, ਕੋਈ ਇੱਦਾਂ ਦੀ ਗੱਲ ਨਹੀਂ, ਪਰ ਵਧੀਆ ਕੰਮ ਕਰਦੇ ਆ ਔਰ ਸਿਸਟਮ 'ਚ ਰਹਿ ਕੇ ਕਰਦੇ ਆ।
ਹੂੰ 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 ਅੱਜ ਦੀ ਡੇਟ 'ਚ ਜੇ ਅਸੀਂ ਕਹੀਏ ਹੁਣ Punjab ਦੇ ਵਿੱਚ ਨਾ ਅਕਾਲੀ ਨੇ ਨਾ ਕਾਂਗਰਸੀ ਨੇ, ਹੁਣ ਤਾਂ ਬਦਲਾਅ ਆਇਆ ਹੋਇਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਹੁਣ ਚੱਢਾ ਪਰਿਵਾਰ ਕੋਲ ਸ਼ਰਾਬ ਦੇ ਠੇਕੇ ਜਾਂ ਉਹਨਾਂ ਦਾ ਕੋਈ ਇੰਟਰਸਟ ਜਾਂ ਕੋਈ ਹੈ ਕੁਛ?
ਮੈਂ ਗਰੰਟੀ ਨਾਲ ਨਹੀਂ ਕਹਿ ਸਕਦਾ,
ਅੱਛਾ,
ਮੇਰੇ ਖਿਆਲ ਨਾਲ ਨਾ ਬਰਾਬਰ ਹੀ ਹੋਊਗਾ ਜੇ ਹੋਊਗਾ,
ਬਹੁਤ ਥੋੜ੍ਹਾ ਰਹਿ ਗਿਆ ਹੁਣ।
ਮੇਰੇ ਖਿਆਲ ਨਾਲ, ਹੋ ਸਕਦਾ ਹੋਵੇ ਹੀ ਨਾ।
ਇੱਕ ਹੋਰ ਬੜਾ ਇਸ ਦੌਰ ਦੇ ਵਿੱਚ ਚਰਚਿਤ ਚਿਹਰਾ ਜਿਹੜਾ ਸਾਹਮਣੇ ਆਇਆ ਸੀ, ਜਦੋਂ ਦੋਨਾਂ ਭਰਾਵਾਂ ਦਾ ਜਿਹੜਾ ਉਹ ਮਰਡਰ ਹੋ ਜਾਂਦਾ ਇੱਕ ਦੂਜੇ ਹੱਥੋਂ, ਉਹ ਆਪਾਂ ਬਾਅਦ 'ਚ ਡਿਸਕਸ ਕਰਾਂਗੇ, ਉਦੋਂ ਪਹਿਲਾਂ ਡਿਸਕਸ ਕਰਨਾ ਹੈ ਨਾਮਧਾਰੀ। ਨਾਮਧਾਰੀ ਕੀ ਸ਼ਖਸੀਅਤ ਸੀ? ਕਿਉਂਕਿ ਇਹ ਮੰਨਿਆ ਜਾਂਦਾ ਹੈ ਵੀ ਨਾਮਧਾਰੀ ਜਾਂ ਤੁਸੀਂ ਚੱਡੇ ਨੂੰ ਦਿੱਤਾ ਜਾਂ ਚੱਡੇ ਨੇ ਤੁਹਾਨੂੰ ਦਿੱਤਾ, ਉਹ ਕੀ ਸੀ ਸਾਰਾ ਐਪੀਸੋਡ?
ਇਹ ਸੁਖਦੇਵ ਸਿੰਘ ਨਾਮਧਾਰੀ
ਜੀ।
ਇੱਕ ਸਧਾਰਨ ਮੁੰਡਾ ਸੀ, ਦਲੇਰ ਸੀਗਾ।
ਜੀ,
ਪੌਂਟੀ ਚੱਡੇ ਨੇ ਹਰਿਦੁਆਰ ਠੇਕੇ ਲਏ ਸੀ ਬਜਰੀ ਵਗੈਰਾ ਦੇ,
ਅੱਛਾ ਜੀ।
ਤੇ ਇਹ ਮੁੰਡੇ ਵਿਹਲੇ ਸੀ, ਇਹ ਕੰਮ ਲੱਭਦੇ ਫਿਰਦੇ ਸੀ।
ਓਕੇ।
ਕਦੇ ਮੈਨੂੰ ਮਿਲਣਾ, ਕਦੇ ਮੇਰੇ ਛੋਟੇ ਭਰਾ ਨੂੰ ਮਿਲਣਾ। ਬਾਜਪੁਰ ਦੇ ਸੀਗੇ, ਆਪਣੇ ਹੀ ਨੇ, ਕੋਈ ਬੇਗਾਨੇ ਨਹੀਂ।
ਅੱਛਾ ਜੀ।
ਦੇਖੋ ਜੋ ਵੀ ਹੋਇਆ ਉਹ ਗੱਲ ਵੱਖਰੀ ਆ।
ਹਾਂ, ਅਨਫੋਰਚੂਨੇਟ ਹੈ ਜੀ।
ਸਾਡੇ ਹੁਣ ਮੈਂ ਬਾਜਪੁਰ ਦਾ ਰਹਿਣ ਵਾਲਾ, ਜਿੱਥੇ ਮੈਂ ਜੰਮਿਆ, ਜਿੱਥੇ ਮੈਂ ਪਲਿਆ, ਉੱਥੇ ਦਾ ਹੀ ਆ।
ਹੂੰ।
ਅਤੇ ਇਹਨੂੰ ਮੈਂ ਉਹਦੇ ਕੋਲ ਭੇਜਿਆ ਸੀਗਾ ਉਹਦਾ ਕਾਰੋਬਾਰ, ਕਿਉਂਕਿ ਲੋਕ ਬਜਰੀ ਵਾਲੇ ਕਾਰੋਬਾਰ 'ਚ ਲੜਾਈ ਝਗੜੇ ਬੜੇ ਹੁੰਦੇ ਆ, ਤਾਂ ਦਲੇਰ ਬੰਦੇ ਹੀ ਚਲਾ ਸਕਦੇ ਹੁੰਦੇ ਆ।
ਅੱਛਾ ਜੀ। ਦਲੇਰ ਬੰਦੇ ਚਾਹੀਦੇ ਇੱਥੇ, ਡਾਂਗ ਸੋਟੇ ਵਾਲੇ ਬੰਦੇ ਚਾਹੀਦੇ ਆ।
ਉਹ ਮੁੰਡੇ ਦਲੇਰ ਸੀਗੇ, ਹੈਂ, ਮੁੰਡੇ ਦਲੇਰ ਸੀਗੇ।
ਹਾਂ।
ਇਹਨੇ ਜੀਪ ਦੇ ਦਿੱਤੀ ਉਹਨਾਂ ਨੂੰ, ਤਨਖਾਹਾਂ ਮੋਟੀਆਂ ਕਰ ਦਿੱਤੀਆਂ, ਉਹਨਾਂ ਨੂੰ ਰੱਖ ਲਿਆ, ਉਹ ਇਹਦਾ ਕੰਮ ਚਲਾਉਂਦੇ ਰਹੇ।
ਹੂੰ।
ਫਿਰ ਹੌਲੀ ਹੌਲੀ ਨਜ਼ਦੀਕੀ ਉਹਨਾਂ ਦੀ ਇੰਨੀ ਹੋ ਗਈ ਕਿ ਪੌਂਟੀ ਨਿਰਭਰ ਹੀ ਉਹਨਾਂ 'ਤੇ ਹੋ ਗਿਆ।
ਅੱਛਾ ਜੀ।
Because ਉਹਨੂੰ ਪੰਡਿਤ ਨੇ ਕਹਿ ਦਿੱਤਾ ਸੀਗਾ, ਜੋਤਸ਼ੀ ਨੇ, ਪੰਡਿਤ ਨਹੀਂ ਜੋਤਸ਼ੀ ਨੇ, ਕਿ ਬਈ ਤੂੰ ਗੋਲੀ ਨਾਲ ਮਾਰਿਆ ਜਾਏਗਾ।
ਹੂੰ। ਹੂੰ। ਜੋਤਸ਼ੀ ਨੇ।
ਉਹ ਆਪਣੀ ਸਿਕਿਉਰਿਟੀ ਦਾ ਧਿਆਨ ਰੱਖਦਾ ਹੁੰਦਾ ਸੀ।
ਫਿਰ ਉਹਨੇ ਭਰੋਸੇਯੋਗ ਬੰਦੇ ਰੱਖੇ ਨਾਲ, ਉਹੀ ਭਰੋਸੇਯੋਗ ਬੰਦੇ ਨਾਲ ਰੱਖੇ।
ਇਹ ਭਰੋਸੇਮੰਦ ਆ, ਭਰੋਸੇਮੰਦ ਸੀ ਉਹਦਾ, ਬਿਲਕੁਲ ਰੱਖੇ, ਬਹੁਤ ਭਰੋਸੇਯੋਗ।
ਨਾਮਧਾਰੀ ਉਹਦਾ ਭਰੋਸੇਯੋਗ ਸੀ। ਉਹ ਉੱਤਰਾਖੰਡ ਦਾ ਜਿਹੜਾ ਜਦੋਂ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਦਾ ਹੈ, ਉਹ ਕੌਣ ਬਣਵਾਉਂਦਾ ਉਹਨੂੰ, ਕਿਵੇਂ ਬਣਦਾ ਉਹ?
ਦੇਖੋ, ਉਹ ਤਾਂ ਬੀਜੇਪੀ ਦਾ ਸਿੱਖ ਸੰਗਤ ਦਾ ਐਕਟਿਵ ਕਾਰਿਆਕਰਤਾ,
ਓਕੇ, ਨਾਮਧਾਰੀ ਜਿਹੜੀ ਰਾਸ਼ਟਰੀ ਸਿੱਖ ਸੰਗਤ, ਸਿੱਖ ਸੰਗਤ ਜੀ,
ਹਾਂ, ਕਿਸੇ ਦਾ ਇਨਸੀਡੈਂਟ 'ਚ ਰਾਸ਼ਟਰੀ ਸਿੱਖ ਸੰਗਤ ਉਹਦਾ ਐਕਟਿਵ ਆ। ਉਹ ਬੀਜੇਪੀ ਲਈ ਮੇਰੇ ਖਿਆਲ ਨਾਲ
ਪੋਲੀਟੀਕਲ ਅਲਾਈਨਮੈਂਟ ਕਹ ਲਓ ਫਿਰ ਤਾਂ।
95 ਤੋਂ ਉਹਨਾਂ ਦੇ ਨਾਲ ਜੁੜਿਆ, ਉਸ ਸੋਚ ਨਾਲ ਜੁੜਿਆ। ਉਹ ਇੱਕ ਵੱਖਰੀ ਗੱਲ ਹੈ। ਉਹ ਮਤਲਬ ਓਵਰ ਦੀ ਇਅਰਸ ਪੋਲੀਟੀਕਲੀ ਉਹਨੇ ਰਾਈਜ਼ ਕੀਤਾ ਅਤੇ ਉਹਦਾ ਮਿਨੋਰਟੀ ਦਾ ਚੇਅਰਮੈਨ ਬਣ ਗਿਆ।
ਤੇ ਨਾਮਧਾਰੀ ਤੇ ਇਹਦੇ ਰਿਲੇਸ਼ਨ 'ਚ ਹੋਰ ਕੁਛ ਕੀ ਕੁਛ ਦੱਸਣਾ ਚਾਹੋਗੇ
ਨਾਮਧਾਰੀ ਇਹਦਾ ਟਰਸਟਵਰਦੀ ਬੰਦਾ ਸੀਗਾ ਔਰ ਦਗਾਬਾਜ਼ ਨਹੀਂ ਸੀਗਾ।
ਜੀ?
ਇਹਦੇ ਨਾਲ ਖੜਾ ਹੋਇਆ, ਸਾਰੀ ਉਮਰ ਖੜਾ ਰਿਹਾ।
ਜਿਹੜਾ ਸਭ ਤੋਂ ਦੁਖਦਾਈ ਪਹਿਲੂ ਇਸ ਦਾ ਆਉਂਦਾ ਹੈਗਾ, ਜਿਹੜਾ ਆਪਾਂ ਚੱਢਾ ਪਰਿਵਾਰ ਦੇ ਨਾਰਮਲੀ ਕੀ ਹੁੰਦਾ ਵੀ ਜਦੋਂ ਅਸੀਂ ਦੇਖਦੇ ਹਾਂ ਵੱਡੇ ਵੱਡੇ ਵੱਡੇ, ਜਿਵੇਂ ਪ੍ਰਮੋਦ ਮਹਾਜਨ ਜਿਹੜਾ ਆਪਦੇ ਭਰਾ ਨੇ ਮਾਰਤਾ ਸੀ, ਬੀਜੇਪੀ ਦਾ ਬਹੁਤ ਵੱਡਾ ਲੀਡਰ ਸੀ। ਮਲਕੀਤ ਸਿੰਘ ਕੀਤੂ Punjab ਦਾ MLA, ਉਹਦੇ ਭਤੀਜਿਆਂ ਨੇ ਮਾਰਤਾ ਸੀ। ਇਹ ਦੋਨੇ ਭਰਾ ਆਪਸ ਵਿੱਚ ਹੀ ਮਰੇ। ਲੜਾਈ ਜਿਹੜੀ ਹੈ ਘਰ ਦੇ ਵਿੱਚ, ਇੱਥੋਂ ਸਿੱਧ ਹੁੰਦਾ ਵੀ ਨਹੀਂ ਪੁੱਗਦੀ ਤੇ ਉਹ ਬੜੀ ਮਹਿੰਗੀ ਉਹਦੀ ਕੀਮਤ ਜਿਹੜੀ ਹੈ ਉਹ ਉਤਾਰਨੀ ਪੈਂਦੀ ਹੈ। ਇਹਨਾਂ ਭਰਾਵਾਂ ਦਾ ਅਸਲ ਡਿਸਪਿਊਟ ਕੀ ਸੀ ਤੇ ਕਿਵੇਂ ਮਾਰੇ ਜਾਂਦੇ ਨੇ ਇਹ?
ਦੇਖੋ, ਜਿਹੜਾ ਸਤਨਾਮ ਤੇ ਹਰਦੀਪ ਇੱਕੋ ਹੀ ਆ ਉਰਫ,
ਜੀ। ਓਕੇ, ਦੋ ਬੰਦਿਆਂ ਦਾ, ਇੱਕ ਬੰਦੇ ਦੇ ਦੋ ਨਾਂ ਨੇ।
ਇੱਕ ਬੰਦੇ ਦੇ ਦੋਨੋਂ, ਸਤਨਾਮ ਵੀ ਕਹਿੰਦੇ ਆ, ਹਰਦੀਪ ਵੀ ਕਹਿ ਦਿੰਦੇ ਆ। ਇਹਨੂੰ ਜਿਹੜੇ ਮੈਂ ਤੁਹਾਨੂੰ ਦੱਸਿਆ ਨਹੀਂ 94 95 ਚ ਪੇਪਰ ਮਿਲ ਲਾ ਕੇ ਦਿੱਤੀ,
ਹੂੰ। ਅੱਛਾ ਜੀ।
ਉਹ ਪੌਂਟੀ ਦੇ ਪਿਤਾ ਜੀ ਨੇ ਉਹਨੂੰ ਉਸ ਵੇਲੇ, ਜਿੰਨਾ ਕੁ ਮੈਂ ਜਾਣਦਾ, ਹੋ ਸਕਦਾ ਗਲਤੀ ਹੋਵੇ ਯਾਰ, ਕਿਸੇ ਨੂੰ ਕੋਈ ਗੱਲ ਮੇਰੀ ਗਲਤ ਲੱਗੇ, ਸੁਣਨੀ ਸਾਰਿਆਂ ਨੇ ਹੀ ਆ, ਤੇ ਮੇਰੇ ਖਿਆਲ ਨਾਲ ਉਦੋਂ ਇਹਨੂੰ ਅਲੱਗਾ ਬਿਜ਼ਨਸ ਖੋਲ੍ਹ ਦਿੱਤਾ ਸੀ।
ਅੱਛਾ ਜੀ।
ਖੈਰ ਉਹ ਮੁੰਡੇ ਨੇ ਬੜੀ ਮਿਹਨਤ ਕੀਤੀ, ਪੇਪਰ ਮਿਲ ਬੜੀ ਵਧਾਈ, ਤੇ ਬਜ਼ੁਰਗ ਉਹਦੀ ਮਦਦ ਕਰ ਕੁਰ ਦਿੰਦੇ ਹੁੰਦੇ ਸੀਗੇ। ਆਹ ਹੁਣ ਫਿਰ ਬਜ਼ੁਰਗਾਂ ਤੋਂ ਬਾਅਦ ਉਹ ਕਹਿੰਦਾ ਜੀ ਮੇਰਾ ਬਜ਼ੁਰਗ ਤੁਹਾਡਾ ਹਿੱਸੇਦਾਰ ਆ।
ਹੂੰ।
ਹੁਣ ਦੋ ਭਰਾ ਰਹਿ ਗਏ ਨੇ, ਰਾਜੂ ਤੇ ਪੌਂਟੀ।
ਹੂੰ।
ਹੁਣ ਰਾਜੂ ਸਾਰਾ ਕਾਰੋਬਾਰ ਹੈਂਡਲ ਕਰਦਾ, ਹਾਲਾਂਕਿ ਪੌਂਟੀ ਦਾ ਬੇਟਾ ਆ ਉਹ ਅਲੱਗਾ ਹੋ ਗਿਆ, ਪੌਂਟੀ ਵਾਲਾ ਹਿੱਸਾ ਉਹਨੂੰ ਚਲੇ ਗਿਆ, ਇੱਕ ਰੀਅਲ ਸਟੇਟ 'ਚ ਆ ਗਿਆ, ਇੱਕ ਸ਼ਰਾਬ ਤੇ ਕਾਰਖਾਨਿਆਂ 'ਚ ਆ ਗਿਆ।
ਹੂੰ। ਜੀ।
ਤੇ ਸਤਨਾਮ ਆਪਣੇ ਪਿਤਾ ਜੀ ਦੇ, ਚਲੋ ਜਦੋਂ ਇਹਨਾਂ ਦੇ ਪਿਤਾ ਜੀ ਦਾ ਭੋਗ ਸੀ ਨਾ, ਫੋਟੋ ਸਾਹਮਣੇ ਪਈ, ਮੇਰੇ ਮਨ 'ਚ ਬੰਗਲਾ ਸਾਹਿਬ ਗੁਰਦੁਆਰੇ, ਨਹੀਂ ਰਕਾਬਗੰਜ ਸਾਹਿਬ ਗੁਰਦੁਆਰਾ ਅਸੀਂ ਗਏ, ਮੱਥਾ ਟੇਕਿਆ ਤੇ ਬਾਪੂ ਦੀ ਫੋਟੋ ਵੇਖੀ।
ਜੀ।
ਬਹੁਤ ਸੱਜਣ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਬੜੀ ਮੱਥੇ ਤੋਂ ਨਾ ਉਹਨਾਂ ਤੇ ਐ ਚਮਕਦਾ ਸੀ, ਤੁਸੀਂ ਕਿਸੇ ਹਸਤੀ ਨੂੰ ਮਿਲ ਰਹੇ ਹੋ। ਤੇ ਮੈਂ ਫੋਟੋ ਵੇਖ ਕੇ ਮੈਂ ਵੇਖਦਾ ਹੀ ਰਿਹਾ, ਮੈਂ ਕਿਹਾ ਯਾਰ ਇਸ ਬੰਦੇ ਦੀ ਕਿਸਮਤ ਸੀ, ਇਸ ਬੰਦੇ ਦੀ ਕਿਸਮਤ ਨਾਲ ਕਿੱਥੋਂ ਕਿੱਥੇ ਪਹੁੰਚ ਗਏ। ਇਹ ਗੱਲ ਮੇਰੇ ਮਨ 'ਚ ਆਈ, ਕਿਉਂ ਆਈ ਮੈਨੂੰ ਨਹੀਂ ਪਤਾ। ਨਹੀਂ ਜਦੋਂ ਪੌਂਟੀ ਦੀ ਡੈਥ ਹੁੰਦੀ ਆ, ਮੈਂ ਬਾਈ ਏਅਰ ਗਿਆ ਫਿਰ ਇੱਥੋਂ, ਮੈਂ ਇਹੀ ਸੋਚਦਾ ਗਿਆ, ਮੈਂ ਯਾਰ ਉਸ ਬੰਦੇ ਦੀ ਕਿਸਮਤ ਸੀ,
ਇਹਨਾਂ ਦੇ ਬਾਪ ਦੀ।
ਬਾਪ ਤੇ ਉਸ ਮਾਂ ਦਾ ਕੀ ਕਸੂਰ ਆ, ਮਾਂ ਦੇ ਦਿਲ ਤੇ ਕੀ ਬੀਤਦਾ ਹੋਊਗਾ। ਸਾਡੀ ਆਂਟੀ ਆ, ਮੈਨੂੰ ਬਹੁਤ ਸਤਿਕਾਰਯੋਗ, ਬੜੀ ਮੁਹੱਬਤ ਉਹਨਾਂ ਨੇ ਸਾਨੂੰ ਬੱਚਿਆਂ ਵਾਂਗਰ ਪਿਆਰ ਕੀਤਾ ਸਾਰੀ ਉਮਰ। ਸਰਦਾਰ ਕੁਲਵੰਤ ਸਿੰਘ ਨੇ ਵੀ, ਇਹਨਾਂ ਦੀ ਮਾਤਾ ਨੇ ਵੀ, ਤੇ ਪਰਿਵਾਰ ਸਾਰਾ ਹੀ। ਹਰਦੀਪ ਵੀ ਆਪਣੇ ਗੋਡੀ ਹੱਥ ਲਾਉਂਦਾ ਸੀ ਕਿ ਵੱਡਾ ਭਰਾ ਹੈ ਤੂੰ, ਪੌਂਟੀ ਦੇ ਵੀ ਗੋਡੀ ਹੱਥ ਲਾਉਂਦਾ ਸੀ। ਸਾਡੇ ਤਾਂ ਚਲੋ ਲਾਉਣਾ ਹੀ ਪੌਂਟੀ ਕਰਕੇ ਸੀ। ਬੜਾ ਵਧੀਆ ਪਰਿਵਾਰ ਸੀ। ਵੈਰੀ ਅਨਫੋਰਚੂਨੇਟ, ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਕਿ ਉਹ ਮਾਂ ਦੀ ਘਰੋਂ ਇੱਕ ਅਰਥੀ ਬੇਟੇ ਦੀ ਜਾਵੇ ਤੇ ਝੱਲੀ ਨਹੀਂ ਜਾਂਦੀ। ਉਹਦੇ ਦੋ ਬੇਟੇ ਇਕੱਠੀਆਂ ਦੋ ਗਈਆਂ।
ਇਕੱਠੀਆਂ ਦੋ।
ਉਹ ਬੜਾ ਦਰਦਨਾਕ, ਬਹੁਤ ਦੁੱਖਦਾਈ ਉਹ ਘੜੀ ਸੀ ਔਰ ਉਹ 'ਚ ਅਸੀਂ ਖੜ੍ਹੇ ਰਹੇ ਹਾਂ, ਦੇਖਿਆ, ਬਹੁਤ ਦੁੱਖ ਹੋਇਆ। ਡਿਸਪਿਊਟ ਇਹਨਾਂ ਦਾ ਪ੍ਰਾਪਰਟੀ ਦਾ ਸੀ।
ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਪਾਂ ਲੜ ਲਈਦਾ, ਤੁਸੀਂ ਮੈਨੂੰ ਕਿਹਾ ਨਾ ਘਰ ਦੀ ਲੜਾਈ ਭਰਾਵਾਂ ਦੀ ਨਹੀਂ ਚੱਲਦੀ, ਘਰ ਦੀ ਲੜਾਈ ਮਾਰ ਲੈਂਦੀ ਆ। ਲੜਾਈ ਤਾਂ ਯਾਰ ਬਾਹਰ ਵੀ ਹੋਵੇ ਉਹ ਕਿਹੜੀ ਚੰਗੀ ਆ, ਜਿੱਥੇ ਤਾਈਂ ਹੋਏ ਨਿਬੇੜ ਲੈਣੀ ਚਾਹੀਦੀ ਹੈ, ਕੋਈ ਏਡੀ ਗੱਲ ਨਹੀਂ।
ਸਿੱਟੇ ਗਲਤੀ ਨਿਕਲਦੇ ਆ।
ਹੋ ਜਾਂਦੀ ਹੈ ਗਲਤੀਆਂ, ਬੰਦਾ ਹਉਮੈ 'ਚ ਰਹਿੰਦਾ, ਆਕੜ 'ਚ ਰਹਿੰਦਾ, ਛੱਡਣੀ ਚਾਹੀਦੀ ਆ, ਛੱਡਣੀ ਪੈਂਦੀ ਵੀ ਆ। ਔਰ ਇਹ ਸੱਜਣਾ ਮਿੱਤਰਾਂ 'ਤੇ ਵੀ ਹੁੰਦੀ ਆ ਕਿ ਤੁਹਾਡੇ ਆਲੇ ਦੁਆਲੇ ਵਾਲੇ ਨਿਬੇੜ ਦੇਣ ਜਾਂ ਵਧਾ ਦੇਣ।
ਜਾਂ ਵਧਾ ਦੇਣ।
ਹੁਣ ਮੈਂ ਤਾਂ ਬਹੁਤ ਗੱਲਾਂ ਸੁਣੀਆਂ, ਮੈਂ ਕਰਦਾ ਚੰਗੀਆਂ ਨਾ ਲੱਗਦਾ। ਹਰਦੀਪ ਬੜਾ ਗੁੱਸੇ 'ਚ ਆਇਆ ਉੱਥੋਂ, ਹਾਂਜੀ, ਪੌਂਟੀ ਨੇ ਉਹਦੇ ਹੱਥ 'ਚ 2 ਰਿਵਾਲਵਰ ਸੀ, ਸੁਣੀਆਂ ਗੱਲ, ਉਹਨੇ ਉਹਨੂੰ ਮਾਰ ਦਿੱਤਾ, ਉਹਨੇ ਉਹਨੂੰ ਮਾਰ ਦਿੱਤਾ। ਯਾਰ ਰਾਹ 'ਚ ਗੱਲਾਂ ਕਈਆਂ ਬੰਦਿਆਂ ਨਾਲ ਕਰਦਾ ਆਇਆ, ਕਿਹਦੇ ਨਾਲ ਕਰਦਾ ਆਇਆ, ਬਹੁਤ ਦਰਦਨਾਕ ਸੀ।
ਅੱਛਾ, ਪੌਂਟੀ ਉੱਥੇ ਪਹਿਲਾਂ ਫਾਰਮ ਹਾਊਸ ਤੇ ਆਲਰੇਡੀ ਸੀਗਾ, ਹਰਦੀਪ ਬਾਅਦ ਚ ਆਉਂਦਾ।
ਇੱਦਾਂ ਸੀ ਕਿ ਕੋਈ 4 ਕਿੱਲੇ ਦਾ ਫਾਰਮ ਹਾਊਸ ਆ,
ਜੀ ਜੀ,
ਉਹ ਹਰਦੀਪ ਕਹਿੰਦਾ ਸੀ ਮੇਰਾ ਆ, ਤੇ ਪੌਂਟੀ ਤੇ ਨਾਮਧਾਰੀ ਬੜੇ ਵਾਲੇ ਇਹਦੇ ਫਾਰਮ ਹਾਊਸ ਸੀਗੇ, ਜਿਹੜਾ ਪੌਂਟੀ ਨੇ ਬਹੁਤ ਵਧੀਆ ਬਣਾਇਆ ਸੀ, ਜਿੱਥੇ ਰਹਿੰਦਾ ਸੀ ਪੌਂਟੀ।
ਓਕੇ, ਠੀਕ ਹੈ ਜੀ,
ਤੇ ਨਾਮਧਾਰੀ ਇਹਨੂੰ ਕਹਿੰਦਾ ਵੀ ਆ ਚੱਲ ਆਪਾਂ ਗੇੜਾ ਮਾਰ ਕੇ ਆਈਏ। ਜਾਂ ਤਾਂ ਉਹਨੂੰ ਫੋਨ ਆਇਆ ਕੋਈ ਜਾਂ ਕੀ, ਕਹਿੰਦਾ ਵੀ ਆਪਾਂ ਸਿਕਿਉਰਿਟੀ ਲੈ ਲਈਏ ਨਾਲ। ਕਹਿੰਦਾ ਕੀ ਲੋੜ ਆ। ਪੌਂਟੀ ਅੱਗੇ ਬਹਿ ਗਿਆ, ਡਰਾਈਵਰ ਚਲਾਉਣ ਲੱਗ ਗਿਆ, ਨਾਮਧਾਰੀ ਤੇ ਉਹਦਾ ਗਨਮੈਨ ਪਿੱਛੇ ਬਹਿ ਗਏ। ਪਿੱਛੇ ਕੋਈ ਉਹਨਾਂ ਦੀ ਸਿਕਿਉਰਿਟੀ ਦੀ ਗੱਡੀ ਆਈ ਹੋਊਗੀ, ਮੈਨੂੰ ਪਤਾ ਨਹੀਂ, ਜੋ ਮੈਂ ਸੁਣਿਆ। ਕਿੰਨੀ ਕੁ ਸੱਚਾਈ ਆ, ਕਹਿਣ 'ਚ ਸੁਣਨ 'ਚ ਬੜਾ ਫਰਕ ਪੈ ਜਾਂਦਾ।
ਬਿਲਕੁਲ ਠੀਕ।
ਤੇ ਮਿੰਟ ਬਸ 2 ਹੀ ਲੱਗੇ, ਜਦੋਂ ਗਏ ਤਾਂ ਸਤਨਾਮ ਉੱਥੇ ਪਹੁੰਚ ਚੁੱਕਾ ਸੀਗਾ।
ਅੱਛਾ ਜੀ।
ਇਹ ਮਗਰੋਂ ਜਾਂਦੇ ਆ ਤੇ ਉਹ ਪਹਿਲਾਂ ਗੋਲੀ
ਕੋਈ ਡਾਇਲਾਗ ਨਹੀਂ ਹੁੰਦਾ ਇਹਨਾਂ ਦੇ ਆਪਸ ਵਿੱਚ ਹੀ, ਕੋਈ ਗੱਲਬਾਤ ਹੁੰਦੀ ਨਹੀਂ?
ਇਹਦਾ ਯਾਰ ਕੋਈ ਮੈਂ ਕੁਛ ਨਹੀਂ ਕਹਿ ਸਕਦਾ, ਪਰ ਗੋਲੀਆਂ ਚੱਲੀਆਂ ਭਰਾਵਾਂ ਦੀਆਂ।
ਨਹੀਂ, ਉਹ ਮਤਲਬ ਕੋਈ ਤਕਰਾਰ ਹੁੰਦਾ ਹੋਵੇ ਜਾਂ ਗੋਲੀ ਚੱਲਣ ਦੀ ਨੌਬਤ ਕਿਉਂ ਆਉਂਦੀ ਹੈ, ਮੇਰੇ ਕਹਿਣ ਦਾ ਭਾਵ।
ਦੇਖੋ, ਜਦੋਂ ਲਾਲਸਾ ਆ ਜਾਏ, ਪੈਸੇ ਦਾ ਲਾਲਚ ਆ ਜਾਏ, ਯਾਰ 2, 4, 500 ਕਰੋੜ ਰੁਪਈਆ ਪੌਂਟੀ ਦਾ ਲੈ ਜਾਂਦਾ, ਫਿਰ ਕੀ ਹੋ ਗਿਆ ਸੀ? ਤੇ ਉਹਨੂੰ ਲੋੜ, ਉਹਦੇ ਕੋਲ ਵੀ ਠੀਕ ਸੀਗਾ, ਉਹਨੂੰ ਮੰਗ ਇੰਨਾ ਕਰਨ ਦੀ ਲੋੜ ਕੀ ਸੀ? ਇਹ ਤਾਂ ਆਫਟਰ ਥਾਟ ਆ। ਲੇਕਿਨ ਜਦੋਂ ਕਈ ਦਫਾ ਮੁੱਛ ਦਾ ਸਵਾਲ ਆ ਜਾਂਦਾ ਭਰਾਵਾਂ 'ਚ ਵੀ,
ਬਿਲਕੁਲ ਠੀਕ। ਨਹੀਂ, ਪਰ ਜਦੋਂ ਜਾਨ ਚਲੀ ਜਾਵੇ ਫਿਰ ਰਹਿ ਕੀ ਜਾਂਦਾ ਪਿੱਛੇ?
ਇਹ ਤਾਂ ਬਾਅਦ 'ਚ ਸੋਚਦਾ ਬੰਦਾ, ਇਹ ਤਾਂ ਬਾਅਦ 'ਚ ਬੰਦਾ ਸੋਚਦਾ, ਉਸ ਵੇਲੇ ਨਹੀਂ ਕੋਈ ਸੋਚਦਾ।
ਕਮਾਈ ਇੱਥੇ ਹੀ ਰਹਿ ਗਈ ਸਾਰੀ। ਹਾਂ, ਕਿਉਂਕਿ ਉਸ ਵੇਲੇ ਜੇ ਸੋਚਿਆ ਹੁੰਦਾ।
ਉਸ ਵੇਲੇ ਪੌਂਟੀ ਹੱਥ ਜੋੜ ਕੇ ਆ ਜਾਂਦਾ, ਇੱਕ ਗੱਲ ਆ, ਜਾਂ ਸਤਨਾਮ ਹੀ ਉਹਦਾ ਪਿਆਰ ਨਾਲ ਲੈ ਲੈਂਦਾ।
ਸਕਾ ਭਰਾ ਹੀ ਹੈ।
ਕੀ ਸੀ ਪੌਂਟੀ ਲਈ 500 ਕਰੋੜ ਕੀ ਸੀ?
ਹਾਂ, ਉਹਦੇ ਲਈ ਕੁਛ ਵੀ ਨਹੀਂ ਸੀ, ਇੰਨੀ ਮਿਹਨਤ ਕਰਕੇ ਕਮਾਇਆ ਸੀ, ਉਹ ਤਾਂ ਹੋਰ ਕਮਾ ਲੈਂਦਾ।
ਨਹੀਂ ਸੀ, ਨਹੀਂ ਸੀ। ਔਰ ਬੰਦਾ ਕਿਸੇ ਨੂੰ ਨਜਾਇਜ਼ 1 ਕਰੋੜ ਵੀ ਕਿਉਂ ਦੇਵੇ?
ਇਹ ਹੁਣ ਉਹਨਾਂ ਦੇ ਆਪਸ ਦੇ ਪਰਿਵਾਰ ਦੀਆਂ ਗੱਲਾਂ ਜਿਹੜੀਆਂ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਤੇ ਪੌਂਟੀ ਦਾ ਪਰਿਵਾਰ ਹੁਣ ਬੱਚੇ ਕੀ ਨੇ, ਕੀ ਕਰਦੇ ਨੇ?
ਪੌਂਟੀ ਦਾ ਇੱਕ ਬੇਟਾ ਤੇ ਦੋ ਬੇਟੀਆਂ।
ਅੱਛਾ ਜੀ।
ਪੌਂਟੀ ਦਾ ਬੇਟਾ ਰੀਅਲ ਸਟੇਟ ਦੇਖ ਰਿਹਾ
ਅੱਛਾ ਜੀ।
ਤੇ ਦੂਜਾ ਭਰਾ ਰਾਜੂ ਆ। ਰਾਜੂ ਵੀ ਬਹੁਤ ਵਧੀਆ ਔਰ ਸਿਆਣਾ ਬੰਦਾ, ਗੰਭੀਰ ਆ, ਬੋਲਦਾ ਘੱਟ ਆ, ਲੇਕਿਨ ਮਿਲਣ ਵਰਤਨ ਨੂੰ ਸਾਰਿਆਂ ਨਾਲ ਚੰਗਾ, ਉਹਦਾ ਮੇਲ ਮਿਲਾਪ ਬਹੁਤ ਵਧੀਆ। ਗੱਲ ਮੁੱਕਦੀ ਇਹ ਆ ਕਿ ਸਰਦਾਰ ਕੁਲਵੰਤ ਸਿੰਘ ਦਾ 6 ਭਰਾ, ਕੁਲਵੰਤ ਸਿੰਘ, ਹਰਭਜਨ ਸਿੰਘ, ਇੱਕ ਇੱਦਾਂ ਹੀ ਇਕੱਠੇ ਰਹੇ, ਇੱਕ ਸਾਲ ਦਾ ਫਰਕ, ਮਿਹਨਤ ਕੀਤੀ ਆਪਣੀ ਕਮਿਊਨਿਟੀ 'ਚ, ਆਪਣੀ ਕਮਿਊਨਿਟੀ ਨਹੀਂ ਸਿੱਖਾਂ ਦੇ ਵਿੱਚ, ਯੂਪੀ 'ਚ ਕੀ, ਦਿੱਲੀ 'ਚ ਕੀ, ਪੌਂਟੀ ਦਾ ਰਾਈਜ਼ ਕਰਨਾ ਇਹ ਕੋਈ ਛੋਟੀ ਬਾਤ ਨਹੀਂ ਸੀ। ਇੱਕ ਅੰਪਾਇਰ ਖੜ੍ਹਾ ਕਰ ਦੇਣਾ।
ਇਹ ਪੌਂਟੀ ਪੌਂਟੀ ਹੁੰਦੀ ਸੀ ਜੀ।
ਪੌਂਟੀ ਪੌਂਟੀ ਹੁੰਦੀ ਸੀ। ਕੋਈ 50,000 ਕਰੋੜ ਕਹਿੰਦਾ ਸੀ, ਕੋਈ ਲੱਖ ਕਰੋੜ ਕਹਿੰਦਾ ਸੀ। ਅੱਜ ਦੀਆਂ ਰੀਅਲ ਸਟੇਟ ਦੀਆਂ ਅਗਰ ਵੈਲਿਊਜ਼ ਲਈਏ ਤਾਂ ਆਪਾਂ ਗਿਣਤੀ ਵੀ ਨਹੀਂ ਕਰ ਸਕਦੇ।
ਕਿੰਨੀ ਕੁ ਪ੍ਰਾਪਰਟੀ ਅੰਦਾਜ਼ਨ ਕਿੰਨੀ ਕੁ ਆਪਦੇ ਬੱਚਿਆਂ ਲਈ ਉਹ ਛੱਡ ਗਿਆ? ਕਮਾਈ ਉਹਨੇ ਕਮਾਈ ਹੈ, ਇਹ ਕੋਈ ਨੈਗੇਟਿਵ ਨਹੀਂ, ਮੈਂ ਪੁੱਛਦਾ ਕਿੰਨੀ ਕੁ ਛੱਡ ਗਿਆ
ਮੈਂ ਕਿਹਾ ਜਿੰਨਾ ਝੂਠ ਬੋਲੋ
ਅੰਦਾਜ਼ਾ ਕੋਈ? ਇੱਕ ਝੂਠ ਬੋਲ ਦੋ ਚਲੋ।
ਭਾਜੀ। ਮੈਂ ਉਦੋਂ ਮੈਂ ਪੌਂਟੀ ਦੇ ਮੂੰਹੋਂ ਸੁਣਿਆ ਸੀ ਕਿ ਆਹ ਜਿਹੜਾ ਮੈਂ ਵੇਵ ਬਣਾਉਣਾ ਨਾ, ਇਹ 50,000 ਕਰੋੜ ਦਾ।
ਇਹ ਕੋਈ ਅੰਦਾਜ਼ਾ?
ਮੈਨੂੰ ਪਲਾਨ ਦਿਖਾਇਆ।
ਕੱਲੀ ਰੀਅਲ ਸਟੇਟ?
ਨਾ ਨਾ, ਰੀਅਲ ਸਟੇਟ ਨਹੀਂ, ਇੱਕ ਬਲੋਕ ਜਿਹੜਾ ਜਿਹਦੇ ਵਿੱਚ ਟ੍ਰੇਨ ਜਾਇਆ ਕਰਨੀ ਸੀ।
ਓਕੇ, ਅੱਛਾ,
ਉਹਦੇ ਪਲਾਨ ਬਹੁਤ ਵੱਡੇ ਸੀ, ਸੁਪਨਾ ਸੀ।
ਸੁਪਨਾ ਸੀ ਉਹਦਾ।
ਦੇਖੋ, ਉਹ ਸਕੂਲ ਨਹੀਂ ਗਿਆ, ਲੇਕਿਨ ਥੋੜ੍ਹਾ ਬਹੁਤ ਦੂਜੀ ਤੀਜੀ, ਉਹਦੇ ਬਾਅਦ ਐਕਸੀਡੈਂਟ ਹੋ ਗਿਆ, ਇਹ ਕੁਛ ਵੀ ਨਹੀਂ ਪਾਸ ਸੀ।
ਨੈਵਰ। ਪ੍ਰਾਇਮਰੀ ਪ੍ਰਾਇਮਰੀ ਪਾਸ ਸੀ ਬਸ, ਇਹ ਕਹਿ ਲਓ।
ਬਟ ਉਹ ਅੰਗਰੇਜ਼ੀ 'ਚ ਗੱਲ ਕਰਦਾ ਸੀ, ਸਾਰੀ ਗੱਲ ਸਮਝਦਾ ਸੀ, ਹਿਸਾਬ ਕਿਤਾਬ ਕਰਨ ਦੀ ਲੋੜ ਨਹੀਂ। ਉਹ ਇੱਥੇ ਬੈਠਾ ਉਹ ਹੋਰ ਜਗ੍ਹਾ ਦੀ ਕੈਲਕੂਲੇਸ਼ਨ ਕਰਦਾ ਸੀ। ਉਹ ਤਾਂ ਸੁਪਰਮੈਨ ਹੀ ਸਮਝੋ। ਤੇ ਦੇਖ, ਹੱਥ ਉਹਦੇ ਸੀਗੇ ਨਹੀਂ, ਹਾਂ ਦਿਮਾਗ ਤੇਜ਼ ਦਿੱਤਾ।
ਜੇ ਪਰਮਾਤਮਾ ਨੇ ਹੱਥ ਖੋਏ ਤਾਂ ਦਿਮਾਗ ਬਹੁਤ ਤੇਜ਼ ਦਿੱਤਾ।
ਤੁਸੀਂ ਉਹਨੂੰ ਸਵਿਮਿੰਗ ਕਰਦਾ ਸੀ ਯਾਰ, ਕ੍ਰਿਕਟ ਖੇਡਦਾ ਸੀ, ਤੇ ਮੰਨ ਸਕਦੇ ਹੋ, ਰਿਵਾਲਵਰ ਚਲਾਉਂਦਾ ਸੀ,
ਅੱਛਾ
ਉਹ ਉਂਗਲ ਜਿਹੀ ਨਾਲ ਚਲਾ ਦਿੰਦਾ ਸੀ, ਉਹ ਛੋਟੀ ਜਿਹੀ ਨਾਲ ਇੱਕ ਨਾਲ।
ਅੱਛਾ
ਚਲੋ, ਉਹਦਾ ਬੰਦਾ ਕੁੱਲ ਮਿਲਾ ਕੇ ਬਹੁਤ ਵਧੀਆ ਸੀ, ਇੱਕ ਅੱਛਾ ਇਨਸਾਨ ਸੀ, ਦਲੇਰ ਸੀ। ਮੈਂ ਨਾ ਪਿੱਛੇ ਜੇ ਕੈਨੇਡਾ ਗਿਆ ਤੇ ਇੱਕ ਸਰਦਾਰ ਆਸਾ ਸਿੰਘ ਜੌਲ ਆ,
ਜੀ।
ਤੇ ਆਸਾ ਸਿੰਘ ਜੌਲ ਟਿੰਬਰ ਦੇ ਪਹਿਲਾਂ ਫੈਕਟਰੀ 'ਚ ਕੰਮ ਕਰਦੇ ਸੀ, ਫੈਕਟਰੀ 'ਚੋਂ ਕੱਢ ਦਿੱਤਾ ਗਿਆ ਉਹਨਾਂ ਨੂੰ। ਤੇ ਕਹਿੰਦੇ ਵੀ ਉਹ ਬਾਹਰ ਖੜ੍ਹਾ ਹੋ ਕੇ ਫੈਕਟਰੀ ਵੱਲ ਵੇਖ ਕੇ ਕਹਿੰਦਾ, ਇਹਨੂੰ ਮੈਂ ਖਰੀਦੂੰਗਾ ਇੱਕ ਦਿਨ।
ਫਿਰ ਉਹ ਤੇ ਉਹਨਾਂ ਦੀ ਵਾਈਫ ਨੇ ਘਰਾਂ ਦੇ ਵਿੱਚ ਲੱਕੜ ਦੇ ਛੋਟੇ ਛੋਟੇ ਟੁਕੜੇ ਸਪਲਾਈ ਕਰਨ ਦਾ ਕੰਮ, ਉਸ ਵੇਲੇ ਗਰਮ ਉਹਨਾਂ ਨਾਲ ਕਰਦੇ ਸੀ ਨਾ ਘਰ ਤੇ ਪਾਣੀ, ਉਹ ਚਾਲੂ ਕੀਤਾ।
ਹੂੰ ਹੂੰ ਹੂੰ
ਮੀਆਂ ਬੀਬੀ ਕਰਦੇ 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 ਉਹ ਟਿੰਬਰ ਮਿਲ ਲਈ। ਫਿਰ ਤਾਂ ਇੰਨਾ ਬਿਜ਼ਨਸ ਹੋਇਆ ਉਸ ਜੌਹਲ ਸਾਹਿਬ ਦਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਲੇਕਿਨ ਉੱਥੇ ਇੱਕ ਗੱਲ ਸੁਣੀ ਮੈਂ, ਮੇਰੇ ਕੁੜਮ ਨੇ ਮੈਨੂੰ ਦੱਸੀ, ਕਹਿੰਦੇ ਯਾਰ ਸਰਦਾਰ ਆਸਾ ਸਿੰਘ ਜੌਹਲ ਕੋ ਕੋਈ ਕਹਿੰਦਾ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਬਣਾਉਣਾ, ਇੱਥੇ ਫਲਾਨੀ ਚੀਜ਼ ਕਰਨੀ ਆ। ਉਹਨੇ ਕਹਿਣਾ ਵੀ ਸਾਰੇ ਤੁਸੀਂ ਇਕੱਠੇ ਕਰ ਲਓ ਜਿੰਨੇ ਹੋਣਗੇ, ਓਨੇ ਦਾ ਚੈੱਕ ਮੇਰੇ ਤੋਂ ਲੈ ਜਾਇਓ,
ਹੂੰ ਅੱਛਾ, ਜਿੰਨੇ ਤੁਸੀਂ ਸਾਰੇ ਇਕੱਠੇ ਕਰ ਲਓ ਕੋਈ ਨਹੀਂ ਕਰ ਦੇ।
ਉਹਨੇ ਮੇਰੇ ਇਕੱਲੇ ਤੋਂ ਲੈ ਜਾਇਓ। ਔਰ ਪੌਂਟੀ ਵੀ ਐ ਦਲੇਰ ਸੀ।
ਬੰਦਾ ਜੇ ਠਾਣ ਲੇ ਤਾਂ ਦੁਨੀਆ ਦੀ ਕੋਈ ਤਾਕਤ ਉਹਨੂੰ ਹਰਾ ਨਹੀਂ ਸਕਦੀ। ਇਹੀ ਮਾਲਕ ਦੀ ਕਿਰਪਾ ਚਾਹੀਦੀ।
ਮਾਲਕ ਦੀ ਕਿਰਪਾ ਚਾਹੀਦੀ ਹੈ, ਬੰਦਾ ਕੋਈ ਚੀਜ਼ ਨਹੀਂ, ਕੋਈ ਕਿਸੇ ਨੂੰ ਨਹੀਂ ਡੱਕ ਸਕਦਾ।